ਅੱਜ ਜੀ ਪਿੰਡ ਬਾਧਾ ਦੇ ਮੇਰੇ ਨਾਲ ਕੋਈ ਸਾਥੀ ਹੈ, ਮੈਂਬਰ ਪੰਚਾਇਤ ਵੀ ਹੈ ਇੱਕ ਸਾਥੀ, ਤੇ ਬਾਕੀ ਜਿਹੜੇ ਵਸਨੀਕ ਹੈ ਪਿੰਡ ਬਾਧਾ ਦੇ। ਕੱਲ੍ਹ ਸਾਡੇ ਵੱਲੋਂ ਇੱਕ ਮਾਮਲਾ ਹਾਈਲਾਈਟ ਕਰਿਆ ਗਿਆ ਸੀ ਕਿ ਪਿੰਡ ਬਾਧਾ ਦੇ ਵਿੱਚ ਇੱਕ ਕਮਿਊਨਿਟੀ ਹਾਲ ਬਣਿਆ ਸੀ, ਪਰ ਐਕਚੁਅਲ 'ਚ ਉਹ ਬਣਿਆ ਨਹੀਂ, ਉਹ ਕੱਲਾ ਡਾਕੂਮੈਂਟੇਸ਼ਨ ਕਾਗਜ਼ਾਂ 'ਚ ਬਣਾਤਾ ਹੈ। ਉਹਨੂੰ ਬਣਾਇਆ ਉਦੋਂ ਗਿਆ ਜਦੋਂ ਚੋਣ ਜਾਬਤਾ ਲੱਗਿਆ ਹੋਇਆ ਸੀ, ਮਾਡਲ ਕੋਡ ਆਫ ਕੰਡਕਟ ਲੱਗਿਆ ਹੋਇਆ ਸੀ 2022 ਵਾਲਾ, ਜਦੋਂ ਵਿਧਾਨ ਸਭਾ ਚੋਣਾਂ ਹੋਈਆਂ, ਤਾਂ ਉਸ ਸਮੇਂ ਦੇ ਦੌਰਾਨ ਇਹਨਾਂ ਨੇ ਉਹਨੂੰ ਬਣਾ ਕੇ ਕੰਪਲੀਟ ਕਰਤਾ। ਅੱਜ ਇਸ ਸਬੰਧ ਦੇ ਵਿੱਚ ਇੱਕ ਸ਼ਿਕਾਇਤ ਜਿਹੜੀ ਹੈ ਉਹ ਮਾਨਯੋਗ ਡੀਸੀ ਸਾਹਿਬ ਨੂੰ ਦੇਣ ਆਏ ਹਾਂ ਤੇ ਉਹਨਾਂ ਨੂੰ ਬੇਨਤੀ ਕਰਨ ਆਏ ਹਾਂ ਕਿ ਟਾਈਮ ਬਾਉਂਡ ਕਰਕੇ, ਕਿਉਂਕਿ ਜੇ ਤਾਂ ਇਨਕੁਆਇਰੀਆਂ ਦੀ ਗੱਲ ਕਰੀਏ, ਐਪਲੀਕੇਸ਼ਨਾਂ ਦੀ ਗੱਲ ਕਰੀਏ, ਬਹੁਤ ਸਾਰੀਆਂ ਦਫ਼ਤਰਾਂ 'ਚ ਲੱਗੀਆਂ ਹੋਈਆਂ ਤੇ ਉਹ ਘੁੰਮਦੀਆਂ ਫਿਰਦੀਆਂ ਹੈ, ਕਦੇ ਡੀਡੀਪੀਓ ਕੋਲ, ਕਦੇ ਬੀਡੀਪੀਓ ਕੋਲ ਤੇ ਕਦੇ ਕਿਹਦੇ ਕੋਲ, ਤਾਂ ਉਹ ਘੁੰਮ ਫਿਰ ਕੇ ਫਿਰ ਉੱਥੇ ਹੀ ਆ ਜਾਂਦੀਆਂ। ਤਾਂ ਅੱਜ ਅਸੀਂ ਬੇਨਤੀ ਲੈ ਕੇ ਆਏ ਹਾਂ ਕਿ ਇਹ ਜਿਹੜਾ 5 ਲੱਖ ਰੁਪਏ ਦਾ ਗਬਨ ਡਾਇਰੈਕਟਲੀ ਕੀਤਾ ਗਿਆ, ਇਕੱਲੇ ਸਰਪੰਚ ਨੇ ਨਹੀਂ ਕੀਤਾ, ਉਹਦੇ ਵਿੱਚ ਬਹੁਤ ਸਾਰੇ ਆਫੀਸਰ ਵੀ ਇਨਵੋਲਵ ਹੈ, ਜਿਨ੍ਹਾਂ ਨੇ ਬਿੱਲ ਕੱਟੇ, ਜਿਨ੍ਹਾਂ ਨੇ ਇਹਦੀ ਐਮਬੀ ਬੁੱਕਸ ਬਣਾਈਆਂ, ਜਿਨ੍ਹਾਂ ਨੇ ਇਹਦੀ ਮੈਜ਼ਰਮੈਂਟ ਕੀਤੀ, ਉਹ ਸਾਰੇ ਲੋਕ ਇਹਦੇ 'ਚ ਇਨਵੋਲਵ ਹੈ। ਤੇ ਜਿਹੜੇ ਆ ਬਿੱਲ ਬਣਾਏ ਗਏ ਨਾਲ ਲਾਏ ਆ, ਵਿਦਆਊਟ ਡੇਟਡ ਬਿੱਲ ਹੈ, ਕੱਲੀਆਂ ਇੱਟਾਂ ਦੇ ਬਿੱਲ ਲੱਗੇ ਹੋਏ ਆ, ਸੀਮਟ ਹੈ ਹੀ ਨਹੀਂ, ਕਿਤੇ ਬੱਜਰੀ ਹੈ ਨਹੀਂ, ਸਰੀਆ ਹੈ ਨਹੀਂ, ਰੇਤੇ ਦਾ ਬਿੱਲ ਜ਼ਰੂਰ ਹੈ। ਤੇ ਇਹ ਬਹੁਤ ਵੱਡੀ ਧਾਂਦਲੀ ਹੈ। ਕੱਲੀ ਇੱਕ ਨਹੀਂ, ਇਹ ਤੋਂ ਪਹਿਲਾਂ ਵੀ ਮੈਂ ਤਿੰਨ ਚਾਰ ਮਸਲੇ ਹਾਈਲਾਈਟ ਕਰ ਚੁੱਕਿਆ। ਤੇ ਅੱਜ ਅਸੀਂ ਬੇਨਤੀ ਲੈ ਕੇ ਆਏ ਹਾਂ ਇਸ ਮਸਲੇ ਤੇ ਵੀ ਤੇ ਜਿਹੜੇ ਮਸਲੇ ਪਹਿਲਾਂ ਵਾਲੇ ਸੀ ਉਹ ਵੀ। ਅੱਜ ਮਾਨਯੋਗ ਡੀਸੀ ਸਾਹਿਬ ਨੂੰ ਅਸੀਂ ਬੇਨਤੀ ਕਰਾਂਗੇ ਕਿ ਇਹਨਾਂ ਨੂੰ ਟਾਈਮ ਬਾਉਂਡ 5-7 ਦਿਨਾਂ ਦੇ ਵਿੱਚ ਵਿੱਚ ਇਹਦੀ ਜਿਹੜੀ ਇਨਕੁਆਇਰੀ ਕਰਕੇ ਇਹਨਾਂ ਦੋਸ਼ੀ ਲੋਕਾਂ ਦੇ ਖਿਲਾਫ ਜਿਹੜੀ ਕਾਰਵਾਈ ਉਹ ਕੀਤੀ ਜਾਵੇ। ਤੁਹਾਡੇ ਹੀ ਚੈਨਲ ਤੇ 3-4 ਮਹੀਨੇ ਪਹਿਲਾਂ ਇੱਕ ਅਬੋਹਰ ਦਾ ਮੈਂ ਮਸਲਾ ਰੱਖਿਆ ਸੀ ਕਿ ਇੱਕ ਹੱਡਾ ਰੋੜੀ ਸੀ ਜਿੱਥੇ ਨਗਰ ਨਿਗਮ ਦੀ ਜਗ੍ਹਾ ਦੇ ਉੱਪਰ ਕੁਝ ਪ੍ਰਾਈਵੇਟ ਲੋਕਾਂ ਨੇ ਜਿਹੜਾ ਉਹ ਉੱਥੇ ਕਬਜ਼ਾ ਕੀਤਾ ਹੋਇਆ ਤੇ ਗੁੰਡਾਗਰਦੀ ਕਰਦੇ ਆ। ਉਹ ਵੀ ਡੀਸੀ ਸਾਹਿਬ ਸਾਡੇ ਉੱਥੇ ਨਗਰ ਨਿਗਮ ਦੇ ਕਮਿਸ਼ਨਰ ਵੀ ਹੈ। ਅੱਜ 4 ਮਹੀਨੇ ਹੋ ਗਏ, ਡੀਸੀ ਸਾਹਿਬ ਨੇ ਕਿਹਾ ਸੀ ਉਹਦਾ ਟੈਂਡਰ ਲਾ ਦਿਆਂਗੇ, ਟੈਂਡਰ ਲਾਉਣ ਦੀ ਗੱਲ ਕਿਤੇ ਹੈ ਹੀ ਨਹੀਂ। ਉਹ ਅੱਜ ਵੀ ਜਿਹੜਾ ਬੰਦਾ ਗੁੰਡਾਗਰਦੀ ਕਰਦਾ ਸੀ, ਅੱਜ ਵੀ 3-4 ਮਹੀਨੇ ਹੋ ਗਏ, ਅਜੇ ਵੀ ਕਰੀ ਜਾਂਦਾ। ਇਹਨਾਂ ਲੋਕਾਂ ਨੂੰ ਕੋਈ ਰੋਕਣ ਵਾਲਾ ਹੀ ਨਹੀਂ। ਤੇ ਮੈਨੂੰ ਸਮਝ ਨਹੀਂ ਆਉਂਦੀ, ਐਂ ਲੱਗਦਾ ਜਿਵੇਂ ਸਰਕਾਰ ਨਾਮ ਦੀ ਕੋਈ ਚੀਜ਼ ਹੀ ਨਹੀਂ, ਸਾਰਾ ਸਿਸਟਮ ਆਪ ਮੁਹਾਰਾ ਹੋ ਚੁੱਕਿਆ, ਕਿਸੇ ਨੂੰ ਰੋਕਣ ਵਾਲਾ ਕੋਈ ਨਹੀਂ। ਮੈਂ ਜਿੰਨੇ ਮਸਲੇ ਹਾਈਲਾਈਟ ਕਰਦਾ, ਸਾਰਿਆਂ ਦੇ ਡਾਕੂਮੈਂਟ ਕੰਪਲੀਟ ਹੈ। ਇੱਕ ਵੀ ਗੱਲ ਮੈਂ ਆਪਦੇ ਕੋਲੋਂ ਨਹੀਂ ਕਹਿ ਰਿਹਾ। ਇਹ ਸਾਰੀ ਜਿੰਨਾ ਵੀ ਰਿਕਾਰਡ ਹੈ, ਇਹ ਸਾਰਾ ਰਿਕਾਰਡ ਉਹੀ ਹੈ ਜਿਹੜਾ ਅਫਸਰਾਂ ਨੇ ਦਿੱਤਾ ਹੈ। ਆਰਟੀਆਈ ਦਾ ਡਾਟਾ ਹੈ ਜਿਹਦੇ ਵਿੱਚ ਉਹ ਬੰਦੇ ਗਿਲਟੀ ਸਾਬਤ ਹੁੰਦੇ ਹੈ, ਪਰ ਹਰ ਵਾਰ ਕਿਤੇ ਨਾ ਕਿਤੇ ਖਾਨਾ ਪੂਰਤੀ ਕਰਕੇ ਅਰਜ਼ੀਆਂ ਪਾਸੇ ਸੁੱਟ ਦਿੱਤੀਆਂ ਜਾਂਦੀਆਂ, ਕੰਮ ਕੋਈ ਹੁੰਦਾ ਹੀ ਨਹੀਂ। ਤਾਂ ਅੱਜ ਮੈਂ ਬੇਨਤੀ ਕਰਨ ਆਇਆ ਕਿ ਟਾਈਮ ਬਾਉਂਡ ਕਰਕੇ ਸਾਰੇ ਮਸਲਿਆਂ ਦੀ ਜਿਹੜੀ ਇਨਕੁਆਇਰੀ ਹੈ 5-7 ਦਿਨਾਂ ਦੇ ਵਿੱਚ ਕਰਕੇ ਆਫੀਸਰਸ ਨੂੰ ਸਟ੍ਰਿਕਟ ਇੰਸਟਰਕਸ਼ਨ ਦਿੱਤੀਆਂ ਜਾਣ ਅੱਗੇ ਵੀ ਇਹਦੀ ਜਿਹੜੀ ਜਾਂਚ ਪੜਤਾਲ ਕਰਕੇ ਜੇ ਉਹਨੂੰ ਰਿਕਵਰੀ ਪਾਉਣੀ ਚਾਹੀਦੀ ਸਰਪੰਚ ਨੂੰ, ਵਿਦ ਇੰਟਰਸਟ ਰਿਕਵਰੀ ਪਾਈ ਜਾਵੇ।
ਤੇ ਜੋ ਉਹਦੇ ਤੇ ਕਾਨੂੰਨੀ ਕਾਰਵਾਈ ਵੀ ਬਣਦੀ ਹੈ ਪੰਚਾਇਤੀ ਫੰਡਾਂ ਦਾ ਗਬਨ ਕਰਨ ਦੀ, ਉਹ ਵੀ ਜਿਹੜੀ ਹੈ ਕੀਤੀ ਜਾਵੇ।
ਆਲੇ ਦੁਆਲੇ ਕੋਈ ਹੋ ਸਕਦਾ ਹੈ ਕਮਿਊਨਿਟੀ ਹਾਲ ਤੁਸੀਂ ਨਾ ਦੇਖਿਆ, ਗੌਰ ਨਾ ਕੀਤਾ ਹੋਵੇ ਉਸ ਚੀਜ਼ ਨੂੰ ਲੈ ਕੇ। ਤੇ ਹੋਰ ਕਿਤੇ ਬਣਾ?
ਆਲੇ ਦੁਆਲੇ ਤਾਂ ਦੇਖੋ ਜੀ, ਮੈਨੂੰ ਦੇਖਣ ਦੀ ਲੋੜ ਹੀ ਨਹੀਂ, ਮੈਂ ਨਹੀਂ ਬੋਲਦਾ ਉਮੇਸ਼ ਜੀ। ਮੈਂ ਦੇਖੋ ਇੱਕ ਗੱਲ ਕਰਦਾ, ਮੈਂ ਬੋਲਦਾ ਹੀ ਨਹੀਂ, ਇਹਦੇ ਡਾਕੂਮੈਂਟ ਬੋਲਦੇ ਆ, ਕਾਗਜ਼ ਬੋਲਦੇ ਆ। ਇਹਦੇ ਵਿੱਚ ਲੋਕੇਸ਼ਨ ਲਿਖੀ ਹੈ ਵਿਲੇਜ ਬਾਧਾ। ਹੁਣ ਵਿਲੇਜ ਬਾਧਾ ਦੇ ਵਿੱਚ ਦਿਖਾਓ ਨਾ ਕਿੱਥੇ ਹੈ। ਆਲੇ ਦੁਆਲੇ ਤਾਂ ਤੁਸੀਂ ਕਹਿ ਦਿਓ ਜੀ ਡੀਸੀ ਕੰਪਲੈਕਸ 'ਚ ਬਣਿਆ ਹੈ, ਤੁਸੀਂ ਕਹਿ ਦਿਓ ਫਲਾਨੀ ਜਗ੍ਹਾ ਬਣਿਆ, ਉਹਦੇ ਨਾਲ ਮਤਲਬ ਨਹੀਂ ਹੈ। ਜਿਹੜੀ ਲੋਕੇਸ਼ਨ ਤੁਸੀਂ ਆਪਦੇ ਡਾਕੂਮੈਂਟ ਦੇ ਵਿੱਚ ਲਿਖ ਕੇ ਦੇਈ ਜਾਂਦੇ ਹੋ, ਉੱਥੇ ਦੱਸੋ ਕਿੱਥੇ ਹੈ। ਪਿੰਡ ਦਾ ਸਰਪੰਚ ਪਿੰਡ ਦੇ ਲੋਕਾਂ ਨੇ ਬਣਾਇਆ, ਗ੍ਰਾਂਟ ਇਸ਼ੂ ਕੀਤੀ ਹੈ, ਪਿੰਡ ਦੇ ਸਰਪੰਚ ਨੂੰ ਕੀਤੀ ਹੈ ਨਾ, ਪਿੰਡ ਨੂੰ ਕੀਤੀ ਹੈ ਨਾ, ਪਿੰਡ ਦੀ ਗ੍ਰਾਮ ਪੰਚਾਇਤ ਨੂੰ ਕੀਤੀ ਹੈ ਨਾ। ਤੇ ਫਿਰ ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਕਿ ਉੱਥੇ ਬਣਾਇਆ ਜਾਂ ਉੱਥੇ ਬਣਾਇਆ?
ਕਿੰਨੀ ਇੱਟ ਲਾਈ ਗਈ ਹੈ ਜੀ, ਕੋਈ ਪਤਾ?
ਇਹਦੇ ਵਿੱਚ 43,000 ਇੱਟਾਂ, 5 ਲੱਖ ਚੋਂ 43,000 ਦੀਆਂ ਤਾਂ ਇੱਟਾਂ ਹੀ ਲੈ ਗਏ ਤੇ ਰੇਤਾ ਲਿਆ, ਸੀਮੈਂਟ ਨਹੀਂ ਲਿਆ। ਸੀਮੈਂਟ ਨਾਲ ਹੀ ਉਹਦਾ ਕਿਤੇ ਜੋੜਨਾ ਸੀ ਉਹਨੂੰ।
ਉਹ ਦੀਪ ਜੀ, ਕੀ ਪਤਾ ਚੂਨੇ ਨਾਲ ਲਾ ਦਿੱਤੀ ਹੋਵੇ।
ਪਤਾ ਨਹੀਂ, ਰੱਬ ਜਾਣਦਾ, ਕਿਤੇ ਗਾਰਾ ਬਣਾ ਕੇ ਲਾਈ ਗਏ ਉਹਨਾਂ ਨੇ, ਇਹ ਤਾਂ ਮੈਨੂੰ ਨਹੀਂ ਪਤਾ, ਜਾਂਚ ਦਾ ਵਿਸ਼ਾ ਹੈ, ਹੋ ਸਕਦਾ ਗਾਰਾ ਬਣਾ ਕੇ ਹੀ ਲਾਇਆ ਹੋਵੇ, ਇਹ ਵੀ ਹੋ ਸਕਦਾ।
ਕੀ ਕਹੋਗੇ ਜੀ, ਜੇ ਨਹੀਂ ਇਹ ਮੰਨ ਲਓ ਮੰਗ ਹੁੰਦੀ ਪੂਰੀ ਤੇ?
ਵੀਰ, ਹੁਣ ਐ ਹੈ ਵੀ ਵਾਰ-ਵਾਰ ਕਹਿਣਾ ਚੰਗਾ ਤਾਂ ਨਹੀਂ ਲੱਗਦਾ ਤੇ ਅਸੀਂ ਵੀ ਕਈ ਵਾਰੀ ਸੋਚਦੇ ਹਾਂ ਕਿ ਅੱਛਾ ਨਹੀਂ ਲੱਗਦਾ, ਚਲੋ ਕਈ ਵਾਰੀ ਸਮਾਂ ਲੱਗ ਜਾਂਦਾ, ਪਰ ਆਖਰੀ ਹੱਲ ਇੱਕੋ ਹੀ ਹੈ ਜਿਹੜਾ ਹੁਣ ਮੈਨੂੰ ਨਜ਼ਰ ਆ ਰਿਹਾ, ਕਿਉਂਕਿ ਮੈਂ ਹਰੇਕ ਜੈਨੂਅਨ ਮੁੱਦੇ ਤੇ ਆਵਾਜ਼ ਉਠਾਉਂਦਾ, ਲੋਕ ਹਿੱਤ 'ਚ ਉਠਾਉਣਾ, ਉਹ ਪੰਜਾਬ ਦੇ ਲੋਕਾਂ ਦੇ ਹੀ ਮਸਲੇ ਹੈ ਤੇ ਸਾਰੇ ਮਸਲਿਆਂ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਟੈਕਸ ਦਾ ਪੈਸਾ ਜਿਹਨੂੰ ਉਰੇ ਪਰੇ ਕੀਤਾ ਜਾ ਰਿਹਾ, ਤਾਂ ਉਹ ਮਸਲੇ ਉਠਾਉਂਦੇ ਆ, ਜਦੋਂ ਸੁਣਵਾਈ ਨਹੀਂ ਹੁੰਦੀ ਫਿਰ ਆਖਰੀ ਹੱਲ ਤਾਂ ਇੱਕੋ ਹੀ ਹੈ ਨਾ। ਸਾਨੂੰ ਹੁਣ ਵਾਰ-ਵਾਰ ਕਿੰਨੀ ਕੁ ਵਾਰ ਕਹਾਂ ਵੀ ਸਾਨੂੰ ਧਰਨੇ ਤੇ ਬਹਿਣਾ ਪੈਣਾ। ਹਾਂ, ਹੱਲੇ ਤੱਕ ਅਸੀਂ ਬੈਠੇ ਨਹੀਂ, ਅਸੀਂ ਕਹਿ ਹਰ ਵਾਰ ਦਿੰਨੇ ਆ, ਅਸੀਂ ਵੀ ਇਹ ਸੋਚਦੇ ਹਾਂ ਵੀ ਚਲੋ ਲੋੜ ਨਹੀਂ, ਹੋ ਜਾਏਗਾ ਹੱਲ, ਹੋ ਜਾਏਗਾ, ਪਰ ਆਖਰ ਤਾਂ ਸਾਡੀ ਮਜਬੂਰੀ ਇਹੀ ਹੈ ਕਿ ਸਾਨੂੰ ਲੋਕਾਂ ਨੂੰ ਨਾਲ ਲੈ ਕੇ ਸੰਘਰਸ਼ ਵਾਲੇ ਰਾਹ ਤੁਰਨਾ ਪੈਣਾ। ਚੰਗਾ ਤਾਂ ਨਹੀਂ ਲੱਗਦਾ, ਬਿਲਕੁਲ ਚੰਗਾ ਨਹੀਂ ਲੱਗਦਾ ਕਿ ਹੁਣ ਧਰਨਿਆਂ ਤੇ ਬੈਠੀਏ।
ਧਮਕੀਆਂ ਵੀ ਕੱਲ ਕੁਝ ਮਿਲਿਆ ਸੀ ਸੁਣਨ ਨੂੰ ਆਇਆ।
ਹਾਂ, ਸਰਪੰਚ ਸਾਹਿਬ ਬੜਾ ਧਮਕਾ ਡਰਾ ਰਹੇ ਸੀ। ਉਹ ਉਹਨਾਂ ਦਾ ਮੈਨੂੰ ਪਿੰਡ ਦੇ ਲੋਕਾਂ ਨੇ ਦੱਸਿਆ ਉਹਨਾਂ ਦਾ ਤਰੀਕਾ ਹੈ, ਐਂ ਡਰਾ ਦਾਬੇ ਮਾਰਦੇ ਆ ਵੀ ਐਂ ਕਰ ਦੂੰ ਕਰ ਦੂੰ, ਪਰ ਉਹ ਮੈਂ ਬਹੁਤ ਡਰਿਆ ਜੀ, ਮੈਂ ਤਾਂ ਮੈਂ ਡਰਿਆ ਬਹੁਤ, ਵਾਕਈ ਡਰਿਆ, ਸਰਪੰਚ ਸਾਹਿਬ ਦੇ ਦਾਬਿਆਂ ਤੋਂ ਡਰਿਆ।
ਡਰ ਗਏ ਫਿਰ ਤੁਸੀਂ? ਤਾਂ ਹੀ ਡੀਸੀ ਸਾਹਿਬ ਕੋਲ ਆਏ ਹੋ।
ਤੇ ਕਿਉਂਕਿ ਇਹ 12-13 ਸਾਲ ਹੋ ਗਏ, ਮੈਨੂੰ ਮਜ਼ਾ ਆਉਂਦਾ ਇਹੋ ਜਿਹੇ ਲੋਕਾਂ ਨਾਲ ਇਹ ਐਦਾਂ ਕਰਨ ਦਾ। ਕੋਈ ਗੱਲ ਨਹੀਂ, ਉਹਨਾਂ ਨੂੰ ਧਮਕੀਆਂ ਦੇ ਲੈਣ ਦਿਓ। ਹੁਣ ਆਪਾਂ ਉਹਨਾਂ ਦੇ ਪਿੰਡ ਜਾਣਾ, ਮੈਂ ਉਹਨਾਂ ਨੂੰ ਅੱਜ ਕਿਹਾ ਸਵੇਰੇ ਵੀਡੀਓ 'ਚ ਵੀ ਸਰਪੰਚ ਸਾਹਿਬ ਤੁਹਾਡੇ ਪਿੰਡ ਆ ਰਿਹਾ, ਤੇ ਇੱਕ ਮਸਲਾ ਹੋਰ ਵੀ ਇਹਨਾਂ ਦੇ ਪਿੰਡ ਦਾ, ਉਹ ਗਣਤੀਆਂ, ਉਹ ਕੀ ਕਹਿੰਦੇ ਉਹਨੂੰ, ਗਿਣਤੀਆਂ ਜਿਹੀਆਂ ਲੈ ਕੇ ਚੱਲਾਂਗੇ, ਉੱਥੇ ਲੱਭਾਂਗੇ ਉਹ ਵੀ, ਤੇ ਸਰਪੰਚ ਸਾਹਿਬ ਨੂੰ ਨਾਲ ਲੈ ਕੇ ਜਾਣਾ, ਪਾਈਪਾਂ ਲੱਭਣੀਆਂ ਆਪਾਂ ਉਸੇ ਪਿੰਡ 'ਚ।
ਤੇ ਪੈਪਾਂ ਪਵਾਈਆਂ ਨੇ ਜੀ?
ਉਹ ਉਸੇ ਪਿੰਡ 'ਚ ਲੱਭਣੀਆਂ, ਹੱਲੇ ਉਹਦੇ ਵੀ ਰਿਕਾਰਡ ਲੈ ਕੇ ਆਵਾਂਗੇ, ਉਹ ਪਾਈਪਾਂ ਲੱਭਣੀਆਂ ਆਪਾਂ ਸਰਪੰਚ ਨੂੰ ਨਾਲ ਲੈ ਕੇ, ਸਰਪੰਚ ਨੂੰ ਨਾਲ ਲੈ ਕੇ ਚੱਲਾਂਗੇ ਵੀ ਸਰਪੰਚ ਸਾਹਿਬ ਦੱਸੋ ਇਹ ਪਾਈਪਾਂ ਕਿੱਥੇ। ਤਾਂ ਅੱਜ ਇਸ ਮਸਲੇ ਤੇ ਆਏ ਹਾਂ, ਡੀ ਸਾਹਿਬ ਨੂੰ ਇਹ ਮੰਗ ਪੱਤਰ ਦੇਣ ਆਏ ਹਾਂ ਕਿ ਇਹਦੀ ਕਾਰਵਾਈ ਜਿਹੜੀ ਹੈ ਸਟ੍ਰਿਕਟਲੀ ਕਰੋ। ਇਹ ਤਾਂ ਹੀ ਇਹੋ ਜਿਹੇ ਲੋਕ ਹਟਣਗੇ, ਜਿੰਨੀ ਦੇਰ ਅਸੀਂ ਇਹਨਾਂ ਨੂੰ ਟੰਗਦੇ ਨਹੀਂ, ਇਹਨਾਂ ਨੇ ਨਹੀਂ ਸੁਧਰਨਾ। ਸਾਡੇ ਜਿੰਨੇ ਬੀਡੀਪੀਓ ਆਫਿਸ ਹੈ ਪੂਰੇ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ, ਮੈਂ ਚੈਲੰਜ ਕਰਕੇ ਕਹਿਣਾ, ਤੁਸੀਂ ਜਾਂਚ ਕਰਾ ਲਓ, ਇਹਨਾਂ ਦਾ ਆਡਿਟ ਕਰਾ ਲਓ, ਤੁਸੀਂ ਹੈਰਾਨ ਹੋ ਜਾਓਗੇ, 80% ਗ੍ਰਾਂਟਾਂ ਦਾ ਗਬਨ ਹੈ, 80-80%। ਤੁਸੀਂ ਅਬੋਹਰ ਦੀ ਗੱਲ ਕਰ ਲਓ, ਬੱਲੋਆਣੇ ਦੀ ਕਰ ਲਓ, ਫਾਜ਼ਿਲਕਾ ਦੀ ਕਰ ਲਓ, ਜਲਾਲਾਬਾਦ ਦੀ ਕਰ ਲਓ, ਇੰਨੇ ਪੈਸਿਆਂ ਦਾ ਗਬਨ ਹੈ, ਤੁਸੀਂ ਹੈਰਾਨ ਹੋ ਜਾਓਗੇ।
ਇਹ ਕਿਹੜੀ ਸਰਕਾਰ 'ਚ ਗਬਨ ਹੋਇਆ ਹੈ ਜਿਹੜਾ ਇਹ?
ਇਹ ਪਿਛਲੀ ਸਰਕਾਰ ਦਾ ਵੀ, ਹੁਣ ਦੇ ਵੀ ਹੈ। ਐਮਪੀ ਚੋਣਾਂ ਤੋਂ ਪਹਿਲਾਂ ਸਾਡੇ ਵਾਲੇ ਐਮਐਲਏ ਨੇ ਹੀ ਦੋ ਤਿੰਨ ਨੇ ਸਾਰੇ ਪਿੰਡਾਂ ਦੀਆਂ ਜਿੰਨੇ ਪੈਸੇ ਸੀ ਉਹ ਕਢਵਾ ਲਏ ਖਾਤਿਆਂ ਚੋਂ, ਸੈਕਟਰੀਆਂ ਨੂੰ ਕਹਿ ਕੇ ਪ੍ਰਬੰਧਕ ਆਪਦੇ ਲਾ ਲਏ, ਸਾਰੇ ਅਕਾਊਂਟ ਚੋਂ ਪੈਸੇ ਕਢਾ ਲਏ ਤੇ ਜਦੋਂ ਉੱਥੇ ਜਾ ਕੇ ਕੰਮ ਵੇਖਦੇ ਆ, ਉੱਥੇ ਟਿੱਕ ਨਹੀਂ ਲੱਗੀ।
ਕਮਿਊਨਿਟੀ ਹਾਲ ਦੀ ਗੱਲ ਕਰੀਏ ਤਾਂ ਕਿਹੜੇ ਸਰਕਾਰ ਦੁਆਰਾ ਜਿਹੜੀ ਇਹ ਪੈਸੇ ਦਿੱਤੇ ਗਏ?
ਇਹ ਐਮਪੀ ਲੈਂਡ ਦਾ ਫੰਡ ਸੀ। ਸੁਖਬੀਰ ਬਾਦਲ ਜੀ ਐਮਪੀ ਸਾਡੇ ਪਿਛਲੇ ਪਲਾਨ ਦੇ ਵਿੱਚ, ਹੁਣ ਤਾਂ ਨਵੇਂ ਐਮਪੀ ਬਣ ਗਏ ਆ। ਤਾਂ ਪਿਛਲੇ ਪਲਾਨ ਦੇ ਵਿੱਚ ਉਹ ਐਮਪੀ ਸੀਗੇ ਸੁਖਬੀਰ ਬਾਦਲ ਜੀ, ਉਹਨਾਂ ਵੱਲੋਂ 5 ਲੱਖ ਦਾ ਜਿਹੜਾ ਦਿੱਤਾ ਗਿਆ ਸੀ। ਤਾਂ ਉਹਦਾ ਇੱਕ ਮੈਪ ਹੁੰਦਾ ਹੈ ਕਿ ਉਹਦੇ ਅਕੋਰਡਿੰਗ ਚਾਰ ਦੀਵਾਰੀ ਕਰਕੇ ਟੀਨ ਦੀਆਂ ਚਾਦਰਾਂ ਲਾ ਕੇ ਇੱਕ ਪੂਰਾ ਹਾਲ ਬਣਾਇਆ ਜਾਂਦਾ ਕਿ ਕਿਸੇ ਵੀ ਗਰੀਬ ਭੈਣ ਭਰਾ ਨੇ ਕੋਈ ਵਿਆਹ ਸ਼ਾਦੀ ਪ੍ਰੋਗਰਾਮ ਫੰਕਸ਼ਨ ਕਰਨਾ ਹੈ ਤਾਂ ਉਹ ਉੱਥੇ ਕਰ ਸਕਦੇ ਆ।
ਗਏ ਸੀ ਤੁਸੀਂ ਬੁੱਕ ਕਰਾਉਣ ਵਾਸਤੇ?
ਹਾਂ, ਗਏ ਸੀ, ਮੈਂ ਵੀ ਗਿਆ ਸੀ, ਬਾਂਸਲ ਸਾਹਿਬ ਵੀ ਕੱਲ ਮੇਰੇ ਨਾਲ ਗਏ ਸੀ। ਅਸੀਂ ਪੁੱਛਿਆ ਉੱਥੇ ਜਾ ਕੇ, ਉਹ ਮਿਲਿਆ ਨਹੀਂ ਕਿਤੇ, ਮਿਲਿਆ ਨਹੀਂ ਕਿਤੇ ਜੀ, ਇਹ ਦਿੱਕਤ ਆਈ ਹੈ। ਤਾਂ ਜਿਹੜਾ ਇੱਕ ਇੱਕ ਕਰਕੇ ਚੱਲਾਂਗੇ, ਮਸਲੇ ਬਹੁਤ ਹੈ, ਇਕੱਲੇ ਇਸ ਪਿੰਡ ਦੇ ਨਹੀਂ, ਬੜੇ ਪਿੰਡਾਂ ਦੇ ਮਸਲੇ, ਇੱਕ ਇੱਕ ਕਰਕੇ ਤਰਤੀਬ ਵਾਈਜ਼, ਕਿਉਂਕਿ ਸਾਰੇ ਇਕੱਠੇ ਕਰ ਦਿਆਂਗੇ ਨਾ, ਹੋਣਾ ਫਿਰ ਕੁਝ ਨਹੀਂ, ਉਹ ਢਕੇ ਰਹਿ ਜਾਣਗੇ। ਚਾਰ ਕੁ ਦਿਨ ਹਾਈਲਾਈਟ ਹੋਊਗਾ, ਉਹ ਤੋਂ ਬਾਅਦ ਫਿਰ ਮਿੱਟੀ ਪੈ ਜਾਣੀ ਹੈ।
ਹੌਲੀ ਹੌਲੀ।
ਹੁਣ ਕਾਰਵਾਈ ਜੇ ਡੀਸੀ ਮੈਡਮ ਨਹੀਂ ਕਰਦੇ, ਫਿਰ ਕੀ ਕਰੋਗੇ?
ਐਤਕੀ ਡੈਫੀਨੇਟਲੀ ਜੇ 7 ਦਿਨਾਂ ਦੇ ਵਿੱਚ ਵਿੱਚ ਇਹਦੇ ਤੇ ਕੋਈ ਕਾਰਵਾਈ ਨਾ ਹੋਈ ਤਾਂ ਪੱਕਾ ਧਰਨਾ ਦੇਵਾਂਗੇ ਡੀਸੀ ਦਫ਼ਤਰ ਦੇ ਬਾਹਰ, ਐਤਕੀ ਪੱਕਾ। ਡਨ।
ਕਿੱਥੇ ਲਾਓਗੇ, ਬਾਹਰ ਕਿ ਅੰਦਰ?
ਟੈਂਟ ਵਾਲਾ ਅੱਜ ਹੀ ਬੁੱਕ ਕਰ ਜਾਣਾ ਜੀ, ਮੈਂ ਅੱਜ ਹੀ ਉਹਨੂੰ ਕਹਿ ਦੇਣਾ, ਵੀਰੇ ਵੀ ਅੱਜ ਜਿੰਨੀ ਤਰੀਕ ਹੈ ਤੇ 7 ਦਿਨਾਂ ਬਾਅਦ ਜੇ ਇਹਦੇ ਤੇ ਕਾਰਵਾਈ ਨਾ ਹੋਈ ਤਾਂ ਆਪਾਂ ਧਰਨਾ ਦੇਣਾ, ਟੈਂਟ ਤੂੰ ਲਾ ਦੀਂ, ਬਸ ਅੱਜ ਹੀ ਕਹਿ ਦੇਣਾ।
ਠੀਕ ਹੈ।
Thank you.
ਜੀ, ਕੀ ਕਹੋਗੇ ਤੁਸੀਂ ਅੱਜ ਇੱਥੇ ਪਹੁੰਚੇ?
ਕੱਲ ਦੀਪ ਕੰਬੋਜ ਵੀਰ ਜੀ ਸਾਡੇ ਪਿੰਡ ਪਹੁੰਚੇ ਸੀਗੇ। ਮਸਲਾ ਤਾਂ ਕਾਫੀ ਟਾਈਮ ਦਾ ਸਾਡੇ ਕੋਲ ਹੈ। ਪਿਛਲੇ ਜਦੋਂ ਦੀ ਇਹ ਨਵੀਂ ਸਰਕਾਰ ਬਣੀ ਹੈ, ਉਸ ਟਾਈਮ ਦਾ ਅਸੀਂ ਮਸਲੇ ਚੱਕ ਰਹੇ ਹਾਂ। ਪਹਿਲਾਂ ਇਹਨੇ ਪਲਾਟਾਂ 'ਚ ਘਪਲਾ ਕੀਤਾ, ਉਹਦੇ ਵਿੱਚ ਅਸੀਂ ਸੰਘਰਸ਼ ਕਰਕੇ ਉਹ ਕੈਂਸਲ ਕਰਾਏ। ਕਰੋੜਾਂ ਦੀ ਸੰਪਤੀ ਸੀ ਜਿਹਨੂੰ ਚੂਨਾ ਲਾਇਆ ਸਰਪੰਚ ਜੀ ਨੇ, ਬਾਧੇ ਦੇ ਸਰਪੰਚ ਨੇ। ਉਸ ਤੋਂ ਬਾਅਦ ਉਹ ਛੋਟੇ ਛੋਟੇ ਘਪਲੇ ਨੇ, ਧਰਮਸ਼ਾਲਾ ਤੇ ਕਬਜ਼ੇ, ਇਹ ਨਿੱਕੇ ਨਿੱਕੇ ਬਹੁਤ ਜਿਹੜੇ ਇਹਨਾਂ ਨੇ ਮਸਲੇ ਜਿਹੜੇ ਹੈਗੇ ਆ ਸਾਡੇ ਕੋਲ। ਪਰ ਇਹ ਮੇਨ ਮਸਲਾ ਜਦੋਂ ਸਾਨੂੰ ਆਰਟੀਆਈ ਪਾਉਂਦੇ ਸੀ, ਮਤਲਬ ਬੜਾ ਖੱਜਲ ਖੁਆਈ ਕਰਕੇ ਬੀਡੀਓ ਨੂੰ ਪਾਉਣੀ, ਡੀਸੀ ਨੂੰ, ਸਾਡੀ ਇੱਥੇ ਸੁਣਵਾਈ ਨਹੀਂ ਹੋਈ। ਅਖੀਰ ਅਸੀਂ ਚੌਥੀ ਅਪੀਲ ਪਾ ਕੇ ਕਮਿਸ਼ਨਰ ਸਾਹਿਬ ਤੋਂ ਸਾਨੂੰ ਚੰਡੀਗੜ੍ਹੋਂ ਸਾਨੂੰ ਇਹ ਸਾਰੀ ਆਰਟੀਆਈ ਉਪਲਬਧ ਹੋਈ। ਜਦੋਂ ਸਾਨੂੰ ਮਿਲੀ, ਉਹਦੇ ਵਿੱਚ ਅਸੀਂ ਜਦੋਂ ਅਜੇ ਸਟਾਰਟਿੰਗ ਕੀਤੀ, ਅਜੇ ਇੱਕ ਦੋ ਪੰਨੇ ਹੀ ਅਸੀਂ ਖੋਲ੍ਹੇ ਆ ਤੇ ਸਾਨੂੰ ਇੱਕ ਧਰਮਸ਼ਾਲਾ ਦਾ ਜਿਹੜਾ ਵਿਆਹ ਦੇ ਗਰੀਬ ਪਰਿਵਾਰਾਂ ਦਾ ਸਾਨੂੰ ਮਿਲਿਆ। ਉਹਦੇ ਤੇ ਅਸੀਂ ਜਦੋਂ ਗੌਰ ਕੀਤੀ, ਅਸੀਂ ਵੇਖਿਆ, ਪਿੰਡ ਵਾਲੇ ਭਰਾ ਬੈਠੇ ਆ, ਮੈਂਬਰ ਸਾਹਿਬ ਹੈਗੇ ਆ ਮੌਜੂਦਾ, ਇਹਨਾਂ ਨੂੰ ਪੁੱਛ ਲਓ, ਇਹਨਾਂ ਨੇ ਵੀ ਵੇਖਿਆ ਕਿ ਨੇੜੇ ਤੇੜੇ ਤਾਂ ਹੈ ਹੀ ਨਹੀਂ। ਜਦੋਂ ਅਸੀਂ ਸਾਰੀ ਕੀਤੀ ਤੇ ਸਾਨੂੰ ਨਹੀਂ ਪਾਇਆ ਗਿਆ ਤੇ ਇੱਕ ਦੋ ਵਾਰਾਂ ਮਤਲਬ ਪੰਚਾਇਤ ਨੇ ਸਮਨਾ ਸਾਹਿਬ ਮੌਜੂਦਾ ਐਮਐਲਏ ਨਾਲ ਗੱਲ ਕੀਤੀ, ਪਰ ਗੌਰ ਸੁਣਵਾਈ ਨਹੀਂ ਹੋਈ। ਕੱਲ ਦੀਪ ਜੀ ਆਏ ਆ, ਸਾਡੀ ਇਹਨਾਂ ਨੇ ਬਾਂਹ ਫੜੀ ਏ। ਅੱਜ ਅਸੀਂ ਹੁਣ ਡੀਸੀ ਸਾਹਿਬ ਨੂੰ ਮਿਲ ਕੇ ਤੇ ਮੰਗ ਪੱਤਰ ਦੇਣ ਲੱਗੇ ਹਾਂ ਤੇ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਇਸ ਮਸਲੇ ਤੇ ਕਾਰਵਾਈ ਕੀਤੀ ਜਾਵੇ ਸਰਪੰਚ ਦੇ। ਜੇ ਹੈ ਕਿਸੇ ਪਾਸੇ ਤਾਂ ਸਾਨੂੰ ਪਿੰਡ ਵਾਲਿਆਂ ਨੂੰ ਪਤਾ ਤਾਂ ਲੱਗੇ ਨਾ। ਇੰਨੇ ਵਿਆਹ ਹੋ ਚੁੱਕੇ ਨੇ, 2 ਸਾਲ ਹੋ ਗਏ ਬਣੀ ਨੂੰ, ਉਸ ਤੋਂ ਬਾਅਦ ਗਰੀਬ ਪਰਿਵਾਰਾਂ ਦੇ 36 ਵਿਆਹ ਹੋ ਗਏ ਹੋਣਗੇ ਪਿੰਡ 'ਚ, ਕਿਸੇ ਦਾ ਨਹੀਂ ਹੋਇਆ। ਸਾਰੇ ਪੰਚਾਇਤ ਘਰ ਦੇ ਵਿੱਚ ਟੈਂਟ ਲਗਾਉਂਦੇ ਆ, ਕੋਈ ਦੁੱਖ ਸੁੱਖ ਹੋ ਜਾਵੇ, ਅਸੀਂ ਗੁਰਦੁਆਰੇ ਨੂੰ ਔਰ ਪੰਚਾਇਤ ਘਰ ਨੂੰ ਵਰਤੋਂ 'ਚ ਲੈਂਦੇ ਆ।
ਕੋਈ ਹਨੇਰ ਨਾਲ ਨੁਕਸਾਨ।
ਨਾ ਹੋ ਗਿਆ ਹੋਵੇ।
ਬਸ ਉਹੀ ਹੈ, ਨੁਕਸਾਨ ਬਣਿਆ ਹੋਊਗਾ। ਜਿੱਥੇ ਪਹਿਲੀ ਬਿਲਡਿੰਗ ਹੈ ਜਿਹਦੇ ਬਿਨਾਂ ਗਾਰੇ, ਬਿਨਾਂ ਇੱਟਾਂ, ਸੌਰੀ, ਬਿਨਾਂ ਸਰੀਆ, ਸੀਮਿੰਟ, ਇਹਨਾਂ ਤੋਂ ਬਿਨਾਂ ਉਹਦੇ ਤੋਂ ਬਣੀ ਹੈ, ਪਹਿਲੀ ਬਿਲਡਿੰਗ ਹੈ ਜਿਹੜੀ, ਤੇ ਉਹਦੇ ਵਿੱਚ 5 ਲੱਖ ਦੇ ਵਿੱਚ ਕੱਲੀਆਂ ਇੱਟਾਂ ਹੀ ਲੱਗ ਗਈਆਂ।
ਕੋਈ ਚੋਰੀ ਤਾਂ ਨਹੀਂ ਹੋ ਗਿਆ ਉੱਥੇ ਕਿਤੇ?
ਇਹ ਜੀ ਹੋ ਸਕਦਾ ਹੈ ਕਿ ਖੱਗ ਕੇ ਤੇ ਕਿਸੇ ਹੋਰ ਪਿੰਡ ਨੂੰ ਦੇ ਦਿੱਤਾ ਹੋਵੇ ਅਜੂਬਾ ਕਿ। ਬਾਕੀ ਅਸੀਂ ਤਾਂ ਰਣਦੀਪ ਜੀ ਕੱਲ ਲੱਭਦੇ ਫਿਰੇ, ਰਾਤ ਅਸੀਂ ਵੀ ਟਾਰਚਾਂ ਟਾਰਚਾਂ ਲੈ ਕੇ ਪਿੰਡ 'ਚ ਲੱਭਿਆ ਹੈ ਕਿ ਆਸੇ ਪਾਸੇ ਟੈਂਕੀ ਤੇ ਚੜ੍ਹ ਕੇ ਨਜ਼ਰ ਮਾਰੀਏ, ਕੋਈ ਸ਼ਾਇਦ ਕਿਤੇ ਮਿਲ ਜਾਵੇ, ਪਰ ਨਹੀਂ। ਜੇ ਇਹ ਬਣਿਆ ਹੁੰਦਾ ਤਾਂ ਸਾਡੇ ਐਮਐਲਏ ਸਾਹਿਬ ਸਭ ਨਾਲ ਪਹਿਲਾਂ ਨਿੱਕੀ ਜੀ ਕੋਈ ਉਦਘਾਟਨ ਹੁੰਦਾ ਨਾ, ਭੱਜ ਕੇ ਕਰਦੇ ਆ। ਇਹਦਾ ਉਦਘਾਟਨ ਹੋਣਾ ਸੀ, ਉਦਘਾਟਨ ਵੀ ਨਹੀਂ ਹੋਇਆ।
ਨਹੀਂ, ਇਹ ਤਾਂ ਪਿਛਲੀ ਸਰਕਾਰ 'ਚ ਬਣਿਆ 2022।
ਨਹੀਂ ਜੀ, ਉਹ ਬਣ ਗਿਆ, ਉਹਨਾਂ ਨੂੰ ਇਲੈਕਸ਼ਨ ਹੋ ਗਏ ਸੀ, ਕੋਰਟ ਆਫ ਕੰਟੈਕਟ ਦੇ ਵਿੱਚ ਬਣਿਆ ਹੈ। ਪਹਿਲਾਂ ਜਦੋਂ ਉਹ ਰਿਜ਼ਲਟ ਆਇਆ, ਉਹਨੇ ਨੂੰ ਬਣ ਕੇ ਕੰਪਲੀਟ ਸੀ।
ਕੀ ਮੰਗ?
ਅਸੀਂ ਮੰਗ ਕਰਦੇ ਹਾਂ ਕਿ ਜੇ ਇਹਦੇ ਚ ਘਪਲਾ ਹੈ ਤਾਂ ਬਣਦੀ ਕਾਨੂੰਨੀ ਕਾਰਵਾਈ ਸਰਪੰਚ ਦੇ ਖਿਲਾਫ ਕੀਤੀ ਜਾਵੇ।
ਕੀ ਨਾਂ ਤੁਹਾਡਾ?
ਮੇਰਾ ਨਾਮ ਸੁਭਾਸ਼ ਚੰਦਰ ਹੈ।
ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਪਿੰਡ ਬਾਧਾ ਦੇ ਰਹਿਣ ਵਾਲੇ ਹਾਂ। ਅਸੀਂ ਇੱਕ ਆਹ ਮੰਗ ਪੱਤਰ ਡੀਸੀ ਸਾਹਿਬ ਕੋਲ ਲੈ ਕੇ ਆਏ, ਡਿਪਟੀ ਕਮਿਸ਼ਨਰ ਸਾਹਿਬ ਕੋਲ। ਸਾਡੇ ਪਿੰਡ ਵਿੱਚ ਲਗਾਤਾਰ ਗ੍ਰਾਂਟ ਆਉਂਦੀ ਹੈ, ਪਰ ਘਪਲੇ ਹੋ ਜਾਂਦੇ ਨੇ ਲਗਾਤਾਰ। ਸਾਡੇ ਪਿੰਡ ਦਾ ਹਾਲ ਤੁਸੀਂ ਦੇਖ ਲਓ, ਬੜਾ ਮਾੜਾ ਹਾਲ ਹੈ। ਸੜਕਾਂ ਨਾਲੀਆਂ ਸਾਰੀਆਂ ਟੁੱਟੀਆਂ ਪਈਆਂ ਨੇ। ਸਾਡੇ ਕੋਈ ਉੱਥੇ ਵਿਕਾਸ ਦਾ ਕੰਮ ਨਾਂ ਦੀ ਚੀਜ਼ ਹੀ ਹੈ ਨਹੀਂ ਗੀ। ਤੇ ਜੋ ਵੀ ਗ੍ਰਾਂਟ ਆਉਂਦੀ, ਜੋ ਵੀ ਗ੍ਰਾਂਟ ਆਉਂਦੀ ਹੈ, ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ, ਪਿੰਡ ਤੇ ਤਾਂ ਲਾਈ ਨਹੀਂ ਜਾਂਦੀ।
ਗ੍ਰਾਂਟ ਦਿੱਤੀ ਹੈ ਸਰਕਾਰ ਨੇ?
ਸਰਕਾਰ ਲਗਾਤਾਰ ਗ੍ਰਾਂਟਾਂ ਦੇ ਰਹੀ ਹੈ, ਪਰ ਉੱਥੇ ਵਰਤੋਂ 'ਚ ਨਹੀਂ ਆ ਰਹੀ।
ਕੌਣ ਨਹੀਂ ਲਾ ਰਿਹਾ ਵਰਤੋਂ?
ਮੌਜੂਦਾ ਪੰਚਾਇਤ ਨਹੀਂ ਲਗਾ ਰਹੀ, ਸਹੀ ਕੰਮ ਤੇ ਲਾ ਨਹੀਂ ਰਹੀ।
5 ਸਾਲ ਨੇ ਤੁਸੀਂ ਬੋਲੇ, 5 ਸਾਲ ਹੋ ਗਏ ਹੁਣ ਤਾਂ।
5 ਸਾਲ ਅਸੀਂ ਲਗਾਤਾਰ ਰੋਲਾ ਪਾ ਰਹੇ ਹਾਂ, ਅਸੀਂ ਕਹਿ ਰਹੇ ਹਾਂ, ਐਪਲੀਕੇਸ਼ਨਾਂ ਦੇ ਰਹੇ ਹਾਂ, ਪਰ ਸਾਡੀ ਕੋਈ ਸੁਣਵਾਈ ਹੋ ਹੀ ਨਹੀਂ ਰਹੀ।
ਕਿਹਨੂੰ ਕਿਹਨੂੰ ਐਪਲੀਕੇਸ਼ਨ ਦਿੱਤੀ ਹੁਣ ਤੱਕ?
ਅਸੀਂ ਬੀਡੀਓ ਸਾਹਿਬ ਨੂੰ, ਡੀਡੀਪੀਓ ਸਾਹਿਬ ਨੂੰ, ਏਡੀਸੀ ਸਾਹਿਬ ਨੂੰ ਐਪਲੀਕੇਸ਼ਨਾਂ ਦੇ ਚੁੱਕੇ ਹਾਂ।
ਆਰਟੀਆਈ ਪਾਈ ਗਈ ਤੁਹਾਡੇ ਵੱਲੋਂ ਪਾਈ ਗਈ?
ਹਾਂ, ਅਸੀਂ ਹਾਈ ਕੋਰਟ ਵੀ ਜਾ ਚੁੱਕੇ ਹਾਂ, ਉੱਥੋਂ ਹਾਈ ਕੋਰਟ ਨੇ ਡਾਇਰੈਕਸ਼ਨ ਕਰਤੀ, ਉਹਦੇ ਬਾਵਜੂਦ ਵੀ ਇਹਨਾਂ ਦੋਸ਼ੀ ਬੰਦਿਆਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ।
ਆਰਟੀਆਈ ਤੁਹਾਡੇ ਵੱਲੋਂ ਲਾਈ ਗਈ?
ਹਾਂਜੀ, ਮੇਰੇ ਵੱਲੋਂ ਆਰਟੀਆਈ ਲਾਈ ਗਈ ਸੀ, ਪਰ ਉਹ ਵੀ ਅਸੀਂ ਬੜਾ ਸੰਘਰਸ਼ ਕਰਕੇ ਸੂਚਨਾ ਕਮਿਸ਼ਨ ਤੋਂ ਸਾਨੂੰ ਰਿਕਾਰਡ ਮਿਲਿਆ, ਇੱਥੋਂ ਨਹੀਂ ਮਿਲਿਆ, ਇੱਥੋਂ ਨਹੀਂ ਦਿੱਤਾ ਗਿਆ।
ਨਹੀਂ ਦਿੱਤਾ ਗਿਆ। ਤਾਂ ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨੇ ਆ ਜਿਹੜੇ ਵੀ ਇਹ ਘਪਲਾ ਹੋਇਆ, ਇਹ ਘਪਲੇ ਦੀ ਰਿਕਵਰੀ ਕੀਤੀ ਜਾਵੇ ਔਰ ਜੋ ਜਿੱਥੇ ਦੀ ਗ੍ਰਾਂਟ ਆਈ ਹੈ ਉੱਥੇ ਉਸ ਜਗ੍ਹਾ ਤੇ ਸਹੀ ਜਗ੍ਹਾ ਤੇ ਉਹਨੂੰ ਵਰਤਿਆ ਜਾਵੇ। ਤੇ ਪਾਈਪਾਂ ਉਹ ਵੀ ਘਪਲਾ ਹੋਇਆ ਹੈ ਜੀ, ਪਾਈਪਾਂ ਦੇ ਬਿੱਲਾਂ ਦੇ ਵਿੱਚ ਆ ਰਿਹਾ ਹੈ ਵੀ ਇੱਕ ਪਾਈਪਲਾਈਨ ਪਾਈ ਗਈ, ਉਹਦੀ ਗ੍ਰਾਂਟ ਇਸ਼ੂ ਹੋਈ ਹੈ, ਬਿੱਲ ਲੱਗੇ ਨੇ, ਬਿੱਲਾਂ ਦੇ ਉੱਤੇ ਡੇਟਾਂ ਨਹੀਂ ਹੈਗੀਆਂ।
ਪਾਈਪਾਂ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਕਾਹਦੀ ਪਾਈਪਲਾਈਨ ਸੀ ਉਹ? ਸੀਵਰੇਜ ਦੀ ਸੀ, ਪਾਣੀ ਪੀਣ ਦੀ ਸੀ?
ਉਹ ਜਾਂਚ ਦਾ ਵਿਸ਼ਾ ਫਿਰ ਦੱਸਾਂਗੇ ਤੁਹਾਨੂੰ। ਇੱਕ ਵਾਰੀ ਪਹਿਲਾਂ ਇਹ ਜਿਹੜਾ ਇਹ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਸੁਭਾਸ਼ ਚੰਦਰ।
ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਬਾਧਾ ਹੈ।
ਜੇ ਨਹੀਂ ਕਾਰਵਾਈ ਹੁੰਦੀ ਫਿਰ ਕੀ ਕਰੋ?
ਫਿਰ ਅਸੀਂ ਧਰਨਾ ਲਾਵਾਂਗੇ, ਸਾਰਾ ਪਿੰਡ ਲੈ ਕੇ ਆਵਾਂਗੇ, ਇੱਥੇ ਬਵਾਂਗੇ, ਦਰੀਆਂ ਵਿਛਾ ਕੇ ਬਵਾਂਗੇ, ਇਸੇ ਜਗ੍ਹਾ ਤੇ ਹੀ ਬਵਾਂਗੇ ਜੇ ਸਾਨੂੰ ਇਨਸਾਫ ਨਹੀਂ ਮਿਲਦਾ ਤਾਂ।
ਧਰਮਪਾਲ ਜੀ ਮੇਰਾ ਨਾਮ।
ਕਿਹੜਾ ਪਿੰਡ ਤੁਹਾਡਾ?
ਬਾਧਾ ਪਿੰਡ।
ਕੀ ਮੈਂਬਰ ਪੰਚਾਇਤ ਤੁਸੀਂ?
ਹਾਂਜੀ ਹਾਂਜੀ, ਮੌਜੂਦਾ ਮੈਂਬਰ ਪੰਚਾਇਤ।
ਤੇ ਇਹ ਜਿਹੜਾ ਕਮਿਊਨਿਟੀ ਹਾਲ ਦਾ ਰੌਲਾ ਪਾਇਆ ਹੈ, ਇਹ ਫਿਰ ਤੁਹਾਨੂੰ ਪਤਾ ਕਿੱਥੇ ਬਣਿਆ?
ਹਾਂਜੀ, ਬਾਅਦ ਜਾਣੀ ਕਿ ਕੱਲ ਲੱਭਦੇ ਰਹੇ ਸਾਰਿਆਂ ਉਹ ਬਣਿਆ ਹੀ ਨਹੀਂ ਕੋਈ ਥਾਂ ਤੇ।
ਤੇ ਤੁਸੀਂ ਮੈਂਬਰ ਪੰਚਾਇਤ, ਤੁਸੀਂ ਤੁਹਾਡੀ ਆਪਦੀ ਪੰਚਾਇਤ ਹੈ,
ਉਹ ਲੱਗਿਆ ਹੀ ਨਹੀਂ ਜੀ, ਉਹ ਬਣਿਆ ਹੀ ਨਹੀਂ ਤੇ ਕਿੱਥੋਂ ਪਤਾ ਲੱਗੇਗਾ ਸਾਨੂੰ?
ਬਣਿਆ ਹੀ ਨਹੀਂ।
ਹੈਂ।
ਅੱਛਾ,
ਤੇ ਜਿਹੜੇ ਬਿੱਲ ਦਿੱਤੇ ਗਏ ਸੀ, ਤੁਹਾਡੇ ਨਾਲ ਪੁੱਛਿਆ ਨਹੀਂ ਗਿਆ ਵਿੱਚ?
ਹਾਂ, ਨਹੀਂ, ਆਪਾਂ ਤਾਂ ਉਹਨਾਂ ਨਾਲ ਸਹਿਮਤ ਹੀ ਨਹੀਂ ਸੀ ਨਾ।
ਕੋਈ ਮਤਾ ਮੁਤਾ ਨਹੀਂ ਪਾਇਆ?
ਨਹੀਂ, ਮਤਾ ਨਹੀਂ ਪਾਇਆ ਕੋਈ?
ਨਹੀਂ ਕੋਈ ਆਪਾਂ ਗੌਰਮੈਂਟ ਵਿੱਚ ਨਹੀਂ, ਉਹਨਾਂ ਨੇ ਆਪ ਉਹਨਾਂ ਦੇ ਵੱਖਰੇ ਹੈਗੇ ਨੇ।
ਇਕੱਲੇ ਕਰ ਦਿੰਦਾ ਸਰਪੰਚ? ਨਹੀਂ, ਸਰਪੰਚ ਇਕੱਲੇ ਕਰ ਦਿੰਦੇ, ਤੁਹਾਡੇ ਕਿਸੇ ਕੋਲ ਨਹੀਂ ਪੁੱਛਦਾ ਜੀ?
ਹਾਂ, ਸਰਪੰਚ ਹੀ ਕਰ ਦਿੰਦੇ ਸੀ। ਸਾਡੇ ਕੋਲ ਕਦੇ ਸਾਈਨ ਨਹੀਂ ਕਰਿਆ ਸਰਪੰਚ ਨੇ।
ਫਿਰ ਮੈਂਬਰ ਪੰਚਾਇਤ ਕਿਵੇਂ ਬਣੇ?
ਬਸ ਵੋਟਾਂ ਨਾਲ ਹੀ ਬਣੇ ਮੈਂਬਰ ਪੰਚਾਇਤ, ਲੋਕਾਂ ਨੇ ਪਾਈਆਂ ਵੋਟਾਂ, ਬਣੇ ਅਸੀਂ।
ਤੇ ਫਿਰ ਤਾਂ ਗੱਲ ਤਾਂ ਤੁਹਾਡੀ ਆਪਦੀ ਮਰਜ਼ੀ ਨਾਲ, ਤੁਹਾਨੂੰ ਨਹੀਂ ਪੁੱਛਦਾ।
ਉਹ ਆਪਣੀ ਮਰਜ਼ੀ ਨਾਲ ਕਰਦਾ ਜੀ ਸਰਪੰਚ। ਹਾਂਜੀ, ਆਪਾਂ ਨੂੰ ਕੋਈ ਨਹੀਂ, ਉਹਦਾ ਕੋਰਮ ਪੂਰਾ ਸੀ ਨਾ।
ਇਹ ਕੋਲਮ ਪੂਰਾ ਹੈ।
ਹਾਂ,
ਕਿਵੇਂ ਕਰ ਲਿਆ ਜੇ ਬਣਿਆ ਹੀ ਨਹੀਂ ਕੁਛ ਤਾਂ ਫਿਰ ਕੋਲਮ ਪੂਰਾ ਕਿਵੇਂ ਕਰ ਲਿਆ?
ਉਹਦੇ ਆਪਣਾ 6 ਮੈਂਬਰ ਵੱਖਰੇ ਸੀ ਤੇ ਆਪਾਂ ਸੱਤਵੇਂ ਸੀ।
ਜੀ, ਉਹ ਵੱਖਰੇ ਹੈਗੇ ਨੇ।
ਠੀਕ ਹੈ ਜੀ। ਦੂਜਾ ਮੈਂਬਰ ਪੁੱਛਿਆ ਜਾਵੇ ਉਹਨਾਂ ਨੂੰ ਵੀ ਕਿੱਥੇ ਬਣਿਆ ਹੈ।
ਤੁਹਾਨੂੰ ਨਹੀਂ ਪਤਾ ਕਿੱਥੇ ਬਣਿਆ?
ਨਹੀਂ ਪਤਾ ਜੀ ਸਾਨੂੰ।
ਪਿੰਡ 'ਚ ਹੀ ਰਹਿੰਦੇ ਹੋ ਤੁਸੀਂ?
ਨਹੀਂ, ਬਸ
ਹਾਂ, ਪਿੰਡ ਦੇ ਵਿੱਚ ਹੀ ਰਹਿੰਦਾ ਜੀ ਮੈਂ।
ਬਾਹਰ ਬੂਰ ਚਲੇ ਗਏ ਸੀ ਕਿ ਇੱਥੇ ਸੀਗੇ?
ਨਹੀਂ, ਇੱਥੇ ਹੀ ਰਹਿੰਦਾ ਪਿੰਡ ਵਿੱਚ।
ਅੱਛਾ, ਇੱਥੇ ਸੀਗੇ।
ਹਾਂਜੀ ਹਾਂਜੀ।